ਮਸ਼ਹੂਰ ਕਾਮੇਡੀਅਨ ਤੇ ਪੰਜਾਬੀ ਅਦਾਕਾਰ ਜਸਵੰਦਰ ਪੱਲਾ ਇਸ ਫਾਨੀ ਸੰਸਾਰ ਨੂੰ અલਵਿਦਾ ਕਰ ਗਏ। ਤਾਂ ਬਾਅਦ ਭਾਗੀ ਖਬਰ ਸਾਹਮਣੇ ਆਈ ਹੈ ਦੱਸਦੀ ਹੈ ਕਿ ਲੰਬੇ ਸਮੇਂ ਤੋਂ ਬਿਮਾਰ ਚੱਲ ਰਿਹਾ ਸੀ। ਮੋਹਾਲੀ ਦੇ ਫੋਰਟਿਸ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਸੀ ਤੇ 65 ਸਾਲ ਦੀ ਉਮਰ ਦੇ ਵਿੱਚ ਉਹਨਾਂ ਇਸ ਫਾਨੀ ਸੰਸਾਰ ਨੂੰ ਹਲ ਬਤਾ ਗਿਆ ਤਾਂ ਅਸਲੀਅਤ ਇਹ ਕਿ ਕੈਰੀਆਨ ਚੱਟਾ ਇਸ ਨਾਲ ਹੀ ਹੋਰ ਕਈ ਪੰਜਾਬੀ ਫਿਲਮਾਂ ਕਈ ਪੁਰਾਣੀਆਂ ਜਿਹੜੀਆਂ ਪੰਜਾਬੀ ਫਿਲਮਾਂ ਨੇ ਉਹਨਾਂ ਨੇ ਇੱਕ ਬਖੂਬੀ ਅਦਾਕਾਰੀ ਨਿਭਾਈ ਹੈ ਉਹਨਾਂ ਦੀ ਕਾਮਿਕ ਟਾਈਮਿੰਗ ਦੇ ਲੋਕ ਦਵਾਨੇ ਸਨ ਕਿਉਂਕਿ ਪੰਜਾਬੀ ਫਿਲਮਾਂ ਦੇ ਵਿੱਚ ਜਸਵਿੰਦਰ ਪੱਲਾ ਜਿਸ ਫਿਲਮ ਦੇ ਵਿੱਚ ਹੁੰਦੇ ਸਨ ਤਾਂ ਸ਼ਾਇਦ ਹੀ ਕੋਈ ਅਜਿਹਾ ਪੰਜਾਬੀ ਫਿਲਮ ਜਗਤ ਦਾ ਪ੍ਰੇਮੀ ਹੋਵੇ ਜੋ ਫਿਲਮ ਵੇਖਣ ਨਾ ਚਾਹਦਾ ਹੋਵੇ ਕਿਉਂਕਿ ਜਸਵਿੰਦਰ ਪੱਲਾ ਉਹਨਾਂ ਦਾ ਰਸੂਖ ਤੇ ਉਹਨਾਂ ਦੀ ਕਾਮਿਕ ਟਾਈਮਿੰਗ ਲੋਕ ਉਹਨਾਂ ਨੂੰ ਇੰਨਾ ਜ਼ਿਆਦਾ ਪਸੰਦ ਕਰਦੇ ਸਨ ਪਰ ਅੱਜੋ ਆਵਾਜ਼ ਜੋ ਹਾਸਾ ਹਮੇਸ਼ਾ ਦੇ ਲਈ ਖਾਮੋਸ਼ ਹੋ ਗਿਆ ਮੋਹਾਲੀ ਦੇ ਵਿੱਚ ਉਹਨਾਂ ਨੇ ਆਖਰੀ ਸਾਲ ਲਏ ਨੇ ਤੇ ਦੱਸਿਆ ਜਾ ਰਿਹਾ ਹੈ ਕਿ 23 ਅਗਸਤ ਨੂੰ ਮੋਹਾਲੀ ਦੇ ਵਿੱਚ ਉਹਨਾਂ ਦਾ ਅੰਤਮ ਸੰਸਕਾਰ ਕੀਤਾ ਜਾਣਾ ਤੇ ਇਸ ਵੇਲੇ ਪੰਜਾਬੀ ਫਿਲਮ ਜਗਤ ਦੇ ਵਿੱਚ ਸੋਗ ਦੀ ਲਹਿਰ ਮਸ਼ਹੂਰ ਕੋਮੇਡੀਅਨ ਤੇ ਪੰਜਾਬੀ ਅਦਾਕਾਰ ਜਸਵਿੰਦਰ ਪੱਲਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹੇ ਨੇ ਤਬਾਦ ਪਾਗੀ ਖਬਰ ਸਾਹਮਣੇ ਆਈ ਹੈ ਦੱਸਦੀ ਹੈ ਕਿ ਲੰਬੇ ਸਮੇਂ ਤੋਂ ਬਿਮਾਰ ਚੱਲ ਰਿਹਾ ਸੀ ਮੋਹਾਲੀ ਦੇ ਫੋਰਟਿਸ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਸੀ ਤੇ 65 ਸਾਲ ਦੀ ਉਮਰ ਦੇ ਵਿੱਚ ਉਹਨਾਂ ਇਸ ਫਾਨੀ ਸੰਸਾਰ ਨੂੰ ਹਲ ਬਤਾ ਕੇ ਦੱਸਦੀ ਕਿ ਕੈਰੀਆਨ ਚੱਟਾ ਇਸ ਨਾਲ ਹੀ ਹੋਰ ਕਈ ਪੰਜਾਬੀ ਫਿਲਮਾਂ ਕਈ ਪੁਰਾਣੀਆਂ ਜਿਹੜੀਆਂ ਪੰਜਾਬੀ ਫਿਲਮਾਂ ਨੇ ਉਹਨਾਂ ਨੇ ਇੱਕ ਬਖੂਬੀ ਅਦਾਕਾਰੀ ਨਿਭਾਈ ਹੈ ਉਹਨਾਂ ਦੀ ਕਾਮਿਕ ਟਾਈਮਿੰਗ ਦੇ ਲੋਕ ਦਵਾਨੇ ਸਨ ਕਿਉਂਕਿ ਪੰਜਾਬੀ ਫਿਲਮਾਂ ਦੇ ਵਿੱਚ ਜਸਵਿੰਦਰ ਪੱਲਾ ਜਿਸ ਫਿਲਮ ਦੇ ਵਿੱਚ ਹੁੰਦੇ ਸੰਤ ਸ਼ਾਇਦ ਹੀ ਕੋਈ ਅਜਿਹਾ ਪੰਜਾਬੀ ਫਿਲਮ ਜਗਤ ਦਾ ਪ੍ਰੇਮੀ ਹੋਵੇ ਜੋ ਫਿਲਮ ਵੇਖਣਾ ਚਾਹਦਾ ਹੋਵੇ ਕਿਉਂਕਿ ਜਸਵਿੰਦਰ ਪੱਲਾ ਉਹਨਾਂ ਦਾ ਰਸੂਖ ਤੇ ਉਹਨਾਂ ਦੀ ਕਾਮਿਕ ਟਾਈਮਿੰਗ ਲੋਕ ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਸਨ ਪਰ ਅੱਜੋ ਆਵਾਜ਼ ਜੋ ਹਾਸਾ ਹਮੇਸ਼ਾ ਦੇ ਲਈ ਖਾਮੋਸ਼ ਹੋ ਗਿਆ ਮੋਹਾਲੀ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ ਤੇ ਦੱਸਿਆ ਜਾ ਰਿਹਾ ਹੈ ਕਿ 23 ਅਗਸਤ ਨੂੰ ਮੋਹਾਲੀ ਦੇ ਵਿੱਚ ਉਹਨਾਂ ਦਾ ਅੰਤਮ ਸੰਸਕਾਰ ਕੀਤਾ ਜਾਣਾ ਤੇ ਇਸ ਵੇਲੇ ਪੰਜਾਬੀ ਫਿਲਮ ਜਗਤ ਦੇ ਵਿੱਚ ਸੋਗ ਦੀ ਲਹਿਰ ਮਸ਼ਹੂਰ ਕਾਮੇਡੀਅਨ ਤੇ ਪੰਜਾਬੀ ਅਦਾਕਾਰ ਜਸਵਿੰਦਰ ਪੱਲਾ ਇਸ ਫਾਨੀ ਸੰਸਾਰ ਨੂੰ અલਵਿਦਾ ਕਰ ਗਏ। ਤਾਂ ਬਾਅਦ ਭਾਗੀ ਖਬਰ ਸਾਹਮਣੇ ਆਈ ਹੈ ਦੱਸਦੀ ਹੈ ਕਿ ਲੰਬੇ ਸਮੇਂ ਤੋਂ ਬਿਮਾਰ ਚੱਲ ਰਿਹਾ ਸੀ। ਮੋਹਾਲੀ ਦੇ ਫੋਰਟਿਸ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਸੀ ਤੇ 65 ਸਾਲ ਦੀ ਉਮਰ ਦੇ ਵਿੱਚ ਉਹਨਾਂ ਇਸ ਫਾਨੀ ਸੰਸਾਰ ਨੂੰ ਹਲ ਬਤਾ ਗਿਆ ਤਾਂ ਅਸਲੀਅਤ ਇਹ ਕਿ ਕੈਰੀਆਨ ਚੱਟਾ ਇਸ ਨਾਲ ਹੀ ਹੋਰ ਕਈ ਪੰਜਾਬੀ ਫਿਲਮਾਂ ਕਈ ਪੁਰਾਣੀਆਂ ਜਿਹੜੀਆਂ ਪੰਜਾਬੀ ਫਿਲਮਾਂ ਨੇ ਉਹਨਾਂ ਨੇ ਇੱਕ ਬਖੂਬੀ ਅਦਾਕਾਰੀ ਨਿਭਾਈ ਹੈ ਉਹਨਾਂ ਦੀ ਕਾਮਿਕ ਟਾਈਮਿੰਗ ਦੇ ਲੋਕ ਦਵਾਨੇ ਸਨ ਕਿਉਂਕਿ ਪੰਜਾਬੀ ਫਿਲਮਾਂ ਦੇ ਵਿੱਚ ਜਸਵਿੰਦਰ ਪੱਲਾ ਜਿਸ ਫਿਲਮ ਦੇ ਵਿੱਚ ਹੁੰਦੇ ਸਨ ਤਾਂ ਸ਼ਾਇਦ ਹੀ ਕੋਈ ਅਜਿਹਾ ਪੰਜਾਬੀ ਫਿਲਮ ਜਗਤ ਦਾ ਪ੍ਰੇਮੀ ਹੋਵੇ ਜੋ ਫਿਲਮ ਵੇਖਣ ਨਾ ਚਾਹਦਾ ਹੋਵੇ ਕਿਉਂਕਿ ਜਸਵਿੰਦਰ ਪੱਲਾ ਉਹਨਾਂ ਦਾ ਰਸੂਖ ਤੇ ਉਹਨਾਂ ਦੀ ਕਾਮਿਕ ਟਾਈਮਿੰਗ ਲੋਕ ਉਹਨਾਂ ਨੂੰ ਇੰਨਾ ਜ਼ਿਆਦਾ ਪਸੰਦ ਕਰਦੇ ਸਨ ਪਰ ਅੱਜੋ ਆਵਾਜ਼ ਜੋ ਹਾਸਾ ਹਮੇਸ਼ਾ ਦੇ ਲਈ ਖਾਮੋਸ਼ ਹੋ ਗਿਆ ਮੋਹਾਲੀ ਦੇ ਵਿੱਚ ਉਹਨਾਂ ਨੇ ਆਖਰੀ ਸਾਲ ਲਏ ਨੇ ਤੇ ਦੱਸਿਆ ਜਾ ਰਿਹਾ ਹੈ ਕਿ 23 ਅਗਸਤ ਨੂੰ ਮੋਹਾਲੀ ਦੇ ਵਿੱਚ ਉਹਨਾਂ ਦਾ ਅੰਤਮ ਸੰਸਕਾਰ ਕੀਤਾ ਜਾ ਰਿਹਾ ਤੇ ਇਸ ਵੇਲੇ ਪੰਜਾਬੀ ਫਿਲਮ ਜਗਤ ਦੇ ਵਿੱਚ ਸੋਗ ਦੀ ਲਹਿਰ